ਜਿਹੜੇ ਖਾਤੇ 'ਚ ਲੋਕਾਂ ਨੇ ਜਿਵੇਂ ਸੁਖਬੀਰ ਬਾਦਲ ਸਿੱਟਿਆ, ਉਹ 'ਚ ਸਿੱਟ ਦੇਣਗੇ, ਮੁੜ ਕੇ ਲਿਕਣ ਜੋਗਰਾ ਇਹ ਲੋਕ ਛੱਡਦੇ ਨਹੀਂ। ਮੋਦੀ ਕਹਿੰਦਾ ਸੀ ਮੇਰੀ 56 ਇੰਚ ਦੀ ਛਾਤੀ ਆ, ਉਹਦੀ ਚੂਹੇ ਵਰਗੀ ਛਾਤੀ ਬਣਾ ਕੇ ਲੋਕ ਆਏ ਨੇ। ਉਹ ਕਾਲੇ ਕਾਨੂੰਨ ਤਿੰਨ ਰੱਦ ਕਰਾ ਕੇ ਆਏ ਨੇ। ਫਿਰ ਇੱਥੇ ਦਾ ਭਗਵੰਤ ਮਾਨ ਸਰਕਾਰ ਆਇਆ ਤੀ, ਜਿਹੜੀ ਕਹਿੰਦੀ ਤੀ ਮੈਂ ਕਿਸਾਨਾਂ ਦਾ ਪੁੱਤ ਆਂ, ਗਰੀਬ ਘਰ ਦਾ, ਉਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਇਆ ਤੀ, ਉਹ ਵੀ ਉਹਦੀ ਧੌਣ ਤੇ ਗੋਡਾ ਰੱਖ ਕੇ ਰੱਦ ਕਰਾਇਆ।
Punjab ਸਰਕਾਰ ਵੀ ਚੁੱਪ ਹੈ, ਪਤਾ ਨਹੀਂ ਕੀ ਮਜਬੂਰੀ ਹੈ। ਸੈਂਟਰ ਸਰਕਾਰ ਸਾਡੇ ਤੇ ਕੁਹਾੜਾ ਚਲਾਉਂਦੀ ਹੈ। ਅਸੀਂ ਇੱਕ ਰੂਪ ਦੇ ਵਿੱਚ ਇਹ ਕਹਿੰਦੇ ਆ ਵੀ ਸਾਡੇ Punjab ਨੂੰ ਵੇਚ ਰਹੇ ਨੇ। ਜਿਹੜੀ ਬਿਜਲੀ ਹੈ, ਇਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਜੂਗੀ। ਬਿਜਲੀ ਸਾਡੀ ਪਹੁੰਚ ਤੋਂ ਬਾਹਰ ਹੋ ਜੂਗੀ। ਮੋਬਾਈਲ ਵਾਂਗੂ ਬਿਜਲੀ ਚੱਲੂ, ਹਰੇਕ ਬੰਦੇ ਤੋਂ ਨਹੀਂ ਚਲਾਈ ਜਾਣੀ।
ਸਰਕਾਰ ਸਾਡੇ ਤੇ ਹਮਲੇ ਕਰਦੀ ਹੈ। ਸਾਲ ਤੋਂ ਲਗਭਗ ਇੱਕ ਮਹੀਨਾ ਉੱਪਰ ਅਸੀਂ ਦਿੱਲੀ ਤੇ ਬਰੂਹਾਂ ਤੇ ਜਾ ਕੇ ਤਿੰਨ ਬਿੱਲ ਰੱਦ ਕਰਾ ਕੇ ਆਏ ਸੀ ਤੇ ਬਾਕੀ ਬਿੱਲ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਲਾਗੂ ਨਹੀਂ ਕਰਾਂਗੇ। ਹੁਣ ਉਹਨਾਂ ਵਿੱਚੋਂ ਦੋ ਬਿੱਲ, ਸੀਡ ਬਿੱਲ ਤੇ ਬਿਜਲੀ ਬਿੱਲ ਲਾਗੂ ਕਰਨ ਸਰਕਾਰ ਜਾ ਰਹੀ ਹੈ।
ਇਹ ਜਿਹੜੀ ਸੈਂਟਰ ਸਰਕਾਰ ਨੇ ਜੀ Punjab ਸਰਕਾਰ ਨੂੰ ਇਹ ਖਰੜਾ ਭੇਜਿਆ ਪ੍ਰਾਈਵੇਟ ਬਿਜਲੀ ਹੋਣ ਵਾਸਤੇ, ਵੀ ਇਹਦਾ ਹਾਲੇ ਚੁੱਪ ਬੈਠੀ ਆ, ਕੋਈ ਇਹਦਾ ਜਵਾਬ ਨਹੀਂ। ਪਰ ਇਹ ਜਿਹੜਾ ਮਾਰੂ ਨੀਤੀ ਆ, ਇਹ ਚਾਹੇ ਕੋਈ ਤਕੜਾ ਚਾਹੇ ਗਰੀਬ ਆ, ਹਰੇਕ ਦੇ ਇਹ ਗਲਾਂ 'ਚ ਰੱਸਾ ਪਾਇਆ ਜੀ। ਇਸ ਕਰਕੇ ਅੱਜ ਸੰਯੁਕਤ ਮੋਰਚੇ ਦੀ ਜਿਹੜੀ ਕਾਲ ਆ, ਇਸ ਕਰਕੇ ਸਾਰੇ ਭਾਰਤ ਦੇ ਵਿੱਚ, Punjab ਦੇ ਵਿੱਚ ਜਿਹੜੇ HDO ਦਫ਼ਤਰ ਨੇ, ਉਹਨਾਂ ਤੇ ਕਾਪੀਆਂ ਫੂਕੀਆਂ ਜਾਣਗੀਆਂ ਤੇ ਇਹਨਾਂ ਦਾ ਮੁਜ਼ਾਹਰਾ ਕੀਤਾ ਜਾਂਦਾ, ਸਰਕਾਰ ਦਾ ਪਿੱਟ ਸਿਆਪਾ ਕਰਨਾ ਜੀ। ਇਸ ਕਰਕੇ ਅਸੀਂ ਆਏ ਵੀ ਇਹ ਕਰਕੇ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਂਦਾ ਵੀ ਇਹ ਜਦੋਂ ਲੋਕ ਇੱਕ ਹੋ ਜਾਣਾ, ਜਿਵੇਂ ਪਹਿਲਾਂ ਜਿਹੜਾ ਮੋਦੀ ਸਰਕਾਰ ਕਹਿੰਦੀ ਤੀ, ਮੋਦੀ ਕਹਿੰਦਾ ਤੀ ਮੇਰੀ 56 ਇੰਚ ਦੀ ਛਾਤੀ ਆ, ਉਹਦੀ ਚੂਹੇ ਵਰਗੀ ਛਾਤੀ ਬਣਾ ਕੇ ਲੋਕ ਆਏ ਨੇ। ਉਹ ਕਾਲੇ ਕਾਨੂੰਨ ਤਿੰਨ ਰੱਦ ਕਰਾ ਕੇ ਆਏ ਨੇ। ਫਿਰ ਇੱਥੇ ਦਾ ਭਗਵੰਤ ਮਾਨ ਸਰਕਾਰ ਆਇਆ ਤੀ, ਜਿਹੜੀ ਕਹਿੰਦੀ ਤੀ ਮੈਂ ਕਿਸਾਨਾਂ ਦਾ ਪੁੱਤ ਆਂ, ਗਰੀਬ ਘਰ ਦਾ, ਉਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਇਆ ਤੀ, ਉਹ ਵੀ ਉਹਦੀ ਧੌਣ ਤੇ ਗੋਡਾ ਰੱਖ ਕੇ ਰੱਦ ਕਰਾਇਆ। ਇਹ ਕਿਸਾਨ ਨੇ, ਕਿਰਤੀ ਲੋਕ ਨੇ, ਇਹ ਪਿੱਛੇ ਨਹੀਂ ਮੁੜਦੇ। ਪਰ ਜੇ ਸਰਕਾਰ ਚੁੱਪ ਬੈਠੀ ਆ ਤਾਂ ਇਹਨੂੰ ਵੀ ਉਹਨਾਂ ਵਾਂਗੂ ਜਿਹੜੇ ਖਾਤੇ 'ਚ ਲੋਕਾਂ ਨੇ ਜਿਵੇਂ ਸੁਖਬੀਰ ਬਾਦਲ ਸਿੱਟਿਆ, ਉਹ 'ਚ ਸਿੱਟ ਦੇਣਗੇ, ਮੁੜ ਕੇ ਲਿਕਣ ਜੋਗਰਾ ਇਹ ਲੋਕ ਛੱਡਦੇ ਨਹੀਂ।
ਅੱਜ ਕਿਸਾਨ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ Punjab ਵਿੱਚ ਅਸੀਂ ਬਿਜਲੀ ਬਿੱਲ 2025, ਬੀਜ ਬਿੱਲ 2025, ਉਹਦੀਆਂ ਕਾਪੀਆਂ ਸਾੜਨ ਆਏ ਆਂ ਬਿਜਲੀ ਬੋਰਡ ਦੇ ਸਬ ਡਿਵੀਜ਼ਨਾਂ ਤੇ। ਜਿਹੜੀ ਸਾਡੀ ਦਿੱਲੀ ਦੀ ਸਰਕਾਰ ਹੈ, ਉਹਨੇ ਸਾਡੇ ਬਿਜਲੀ ਨੂੰ, ਸਾਡੇ ਬੀਜਾਂ ਨੂੰ ਕੰਟਰੋਲ ਕਰ ਲਿਆ, ਆਪਣੇ ਹੱਥ ਵਿੱਚ ਲੈ ਲਿਆ।
ਉਹ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਇੱਕ ਰੂਪ ਦੇ ਵਿੱਚ ਇਹ ਕਹਿੰਦੇ ਆ ਵੀ ਸਾਡੇ ਪੰਜਾਬ ਨੂੰ ਵੇਚ ਰਹੇ ਨੇ। ਜਿਹੜੀ ਬਿਜਲੀ ਹੈ, ਇਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਜੂਗੀ। ਇਹ ਜਿਹੜੇ ਪਹਿਲਾਂ ਦੋ ਕਾਨੂੰਨ ਤੇ, ਇੱਕ ਤੀ ਆਮ ਲੋਕਾਂ ਖਾਤਰ ਜਿਹਦੇ ਸਾਨੂੰ ਸਬਸਿਡੀ ਮਿਲਦੀ ਸੀ, ਇੱਕ ਹੈਗਾ ਸੀ ਜਿਹੜੇ ਲੋਕਾਂ ਨੇ ਫੈਕਟਰੀਆਂ ਚਲਾ ਕੇ ਮੁਨਾਫਾ ਕਮਾਉਣਾ, ਉਹ ਇੱਕੋ ਹੀ ਕਰਤਾ ਸਾਰਾ ਕੁਝ। ਚਾਹੇ ਕੋਈ ਗਰੀਬ ਹੈ, ਕਿਸੇ ਨੇ ਇੱਕ ਬਲਬ ਬਾਲਣਾ, ਚਾਹੇ ਕਿਸੇ ਨੇ ਕੋਈ ਵੱਡੀ ਫੈਕਟਰੀ ਚਲਾਉਣੀ ਹੈ, ਇੱਕੋ ਹੀ ਕੁਹਾੜਾ ਸਾਰਿਆਂ ਤੇ ਚਲਾਤਾ। ਬਿਜਲੀ ਸਾਡੀ ਪਹੁੰਚ ਤੋਂ ਬਾਹਰ ਹੋ ਜੂਗੀ। ਮੋਬਾਈਲ ਵਾਂਗੂ ਬਿਜਲੀ ਚੱਲੂ, ਹਰੇਕ ਬੰਦੇ ਤੋਂ ਨਹੀਂ ਚਲਾਈ ਜਾਣੀ। ਅਸੀਂ ਉਹਨੂੰ ਕਿਸਾਨ ਸੰਯੁਕਤ ਮੋਰਚੇ ਨੇ ਫੈਸਲਾ ਕਰ ਲਿਆ, ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ, ਜਿਵੇਂ ਪਿਛਲੇ ਸਮਿਆਂ ਦੇ ਵਿੱਚ ਸਮੇਂ-ਸਮੇਂ ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ, ਜਿਹੜੇ ਕਿਸਾਨ ਮਾਰੂ, ਪੰਜਾਬ ਮਾਰੂ ਕਾਨੂੰਨ ਬਣਾਏ, ਉਹਨਾਂ ਨੂੰ ਰੱਦ ਕਰਵਾਇਆ, ਇਹਨੂੰ ਵੀ ਰੱਦ ਕਰਵਾ ਕੇ ਛੱਡਾਂਗੇ। ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜਾ ਬਿਜਲੀ ਬਿੱਲ 2025, ਜਿਹੜਾ ਬੀਜ ਬਿੱਲ 2025, ਇਹਨੂੰ ਰੱਦ ਕਰੇ ਸੈਂਟਰ ਸਰਕਾਰ। ਸਰਕਾਰ ਇਹਦੇ ਤੇ ਕੋਈ ਮਤਾ ਪੇਸ਼ ਕਰੇ, ਆਪਣੀ ਮੰਗ ਉਠਾਵੇ। ਪੰਜਾਬ ਸਰਕਾਰ ਵੀ ਚੁੱਪ ਹੈ, ਪਤਾ ਨਹੀਂ ਕੀ ਮਜਬੂਰੀ ਹੈ। ਸੈਂਟਰ ਸਰਕਾਰ ਸਾਡੇ ਤੇ ਕੁਹਾੜਾ ਚਲਾਉਂਦੀ ਹੈ। ਕਿਸਾਨ ਸੰਯੁਕਤ ਮੋਰਚੇ ਦੇ ਆਗੂਆਂ ਨੇ, ਸਮੁੱਚੇ ਪੰਜਾਬੀਆਂ ਨੇ ਫੈਸਲਾ ਕਰ ਲਿਆ, ਅਸੀਂ ਇਹਨੂੰ ਰੱਦ ਕਰਾ ਕੇ ਦਮ ਲਵਾਂਗੇ ਤੇ ਪਹਿਲਾਂ ਰੱਦ ਕਰਵਾਏ ਨੇ ਜਿਹੜੇ ਮਾੜੇ ਕਾਨੂੰਨ ਆਏ ਨੇ।
ਅੱਜ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਜੀ ਧੂਰੀ ਵਿਖੇ ਧੂਰੀ ਇਲਾਕੇ ਦੀਆਂ ਸਾਰੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਇਕੱਤਰ ਹੋਈਆਂ। ਅੱਜ ਸੀਡ ਬਿੱਲ ਅਤੇ ਬਿਜਲੀ ਬਿੱਲ ਦੋ ਬਿੱਲਾਂ ਦਾ ਅਸੀਂ ਵਿਰੋਧ ਕਰਦੇ ਹਾਂ, ਇਹਦੀਆਂ ਕਾਪੀਆਂ ਸਾੜਨ ਵਾਸਤੇ ਇਕੱਠੇ ਹੋਏ ਹਾਂ। ਸਰਕਾਰ ਸਾਡੇ ਤੇ ਹਮਲੇ ਕਰਦੀ ਹੈ। ਪਿਛਲੀ ਵਾਰ ਅਸੀਂ 2020 ਤੋਂ 21 ਤੱਕ ਸਾਲ ਤੋਂ ਲਗਭਗ ਇੱਕ ਮਹੀਨਾ ਉੱਪਰ ਅਸੀਂ ਦਿੱਲੀ ਤੇ ਬਰੂਹਾਂ ਤੇ ਜਾ ਕੇ ਤਿੰਨ ਬਿੱਲ ਰੱਦ ਕਰਾ ਕੇ ਆਏ ਸੀ ਤੇ ਬਾਕੀ ਬਿੱਲ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਲਾਗੂ ਨਹੀਂ ਕਰਾਂਗੇ। ਹੁਣ ਉਹਨਾਂ ਵਿੱਚੋਂ ਦੋ ਬਿੱਲ, ਸੀਡ ਬਿੱਲ ਤੇ ਬਿਜਲੀ ਬਿੱਲ ਲਾਗੂ ਕਰਨ ਸਰਕਾਰ ਜਾ ਰਹੀ ਹੈ, ਜਿਹਦਾ ਅਸੀਂ ਵਿਰੋਧ ਵਜੋਂ ਅੱਜ ਸਾਰੇ ਇਕੱਤਰ ਹੋ ਕੇ ਬਿੱਲਾਂ ਦੀਆਂ ਕਾਪੀਆਂ ਸਾੜਨ ਜਾ ਰਹੇ ਹਾਂ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਸੰਯੁਕਤ ਮੋਰਚਾ ਜਿਵੇਂ ਵੀ ਸਾਨੂੰ ਹੁਕਮ ਦੇਵੇਗਾ। ਅਗਰ ਇਹ ਸਰਕਾਰ, ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਇਹਨੂੰ ਕੇਂਦਰ ਸਰਕਾਰ ਵੱਲੋਂ ਭੇਜਿਆ ਹੋਇਆ ਬਿੱਲ ਵਿਧਾਨ ਸਭਾ ਵਿੱਚ ਰੱਦ ਕਰਕੇ ਭੇਜੇ। ਅਗਰ ਇਹ ਰੱਦ ਕਰਕੇ ਨਹੀਂ ਭੇਜਦੇ ਤਾਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਰਹੇ ਜੀ। ਸੰਯੁਕਤ ਮੋਰਚੇ ਵੱਲੋਂ ਕਾਲ ਮੋਰਚਾ ਲਾਉਣ ਦੀ ਆਵੇ।